ਹਾਂਜੀ, ਅੱਜ ਇੱਕ ਹੋਰ ਵਿਸ਼ਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਆਹ ਵੀਡੀਓ ਨੂੰ ਧਿਆਨ ਨਾਲ ਵੇਖੋ। ਇਹ ਜੋ ਬੀਬੀ ਹੈ ਤੇ ਆਹ ਇਹ ਬੰਦਾ, ਇਹ ਕੀ ਕਰਦੇ ਆ ਵੀ ਆਪਾਂ ਨੂੰ ਮੈਸੇਜ ਕਰਦੇ ਅਤੇ ਇਹ ਕਹਿੰਦੇ ਆ ਵੀ ਅਸੀਂ ਤੁਹਾਡੇ ਪੈਸੇ ਡਬਲ ਕਰ ਦਿਆਂਗੇ ਜਾਂ ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਲਾਵਾਂਗੇ ਜਾਂ ਕੁਛ ਵੀ। ਔਰ ਇਹ ਬੰਦੇ ਟੋਟਲੀ ਫਰੋਡ ਹੈ, ਇਹਨਾਂ ਤੋਂ ਬਚੋ। ਆਹ ਬੰਦੇ ਨੇ ਮੈਸੇਜ ਕੀਤੇ ਸੀ ਜਿਹੜੇ ਮੈਂ ਸਕਰੀਨ 'ਤੇ ਤੁਹਾਨੂੰ ਵਿਖਾਉਣ ਜਾ ਰਿਹਾ। ਔਰ ਜੇ ਕਿਸੇ ਬੰਦੇ ਕੋਲੇ ਕੋਈ ਪਾਵਰ ਹੈ ਜਾਂ ਕੋਈ ਇੰਸਟਾਗ੍ਰਾਮ ਦਾ ਮਾਹਰ ਹੈਗਾ ਜਿਹੜਾ ਇਹ ਬੰਦੇ ਦੀ ਭਾਲ ਕਰ ਸਕਦਾ ਤਾਂ ਜ਼ਰੂਰ ਕਰੇ, ਕਿਉਂਕਿ ਇਹ ਬੰਦੇ ਆਹ ਵੇਖੋ, ਇੱਥੇ ਇਹਨੇ ਲਿਖਿਆ, ਕਹਿੰਦਾ ਵੀਰ ਜੀ ਸਰਦਾਰ ਬੰਦੇ ਆ, ਇੱਦਾਂ ਦੀ ਕੋਈ ਗੱਲ ਨਹੀਂ। ਕਿੰਨੀ ਸ਼ਰਮ ਦੀ ਗੱਲ ਆ ਵੀ ਹੁਣ ਫਰੋਡ ਕਰਨ ਵਾਸਤੇ ਪੰਜਾਬੀਆਂ ਨੂੰ ਬਦਨਾਮ ਕਰਨਾ ਸ਼ੁਰੂ ਕਰਤਾ ਇਹ ਬੰਦਿਆਂ ਨੇ। ਇਹਦਾ ਭੋਲਾ ਚਿਹਰਾ ਵੇਖ ਕੇ ਜੇ ਕੋਈ ਇਹਦੇ ਝਾਂਸੇ ਵਿੱਚ ਫਸ ਗਿਆ ਤਾਂ ਬਦਨਾਮੀ ਪੰਜਾਬੀਆਂ ਦੀ ਹੋਣੀ ਹੈ, ਬਦਨਾਮੀ ਸਰਦਾਰਾਂ ਦੀ ਹੋਣੀ ਹੈ। ਸੋ ਇਹ ਹੋ ਸਕਦਾ ਇਹ ਜਿਹੜੇ ਬੰਦੇ ਦੀ ਫੋਟੋ ਯੂਜ਼ ਕਰੀ ਜਾਂਦੇ ਆ, ਉਸ ਬੰਦੇ ਨੂੰ ਪਤਾ ਵੀ ਨਾ ਹੋਵੇ ਵੀ ਮੇਰੀ ਫੋਟੋ ਦਾ ਕੀ ਵਰਤੋਂ ਹੋ ਰਹੀ ਹੈ। ਔਰ ਜੇ ਕਿਸੇ ਕੋਲੇ ਕੋਈ ਹੱਲ ਹੈ ਤਾਂ ਜ਼ਰੂਰ ਕਰੋ। ਜੇ ਕਿਸੇ ਬੰਦੇ ਕੋਲੇ ਮੇਰੀ ਵੀਡੀਓ ਜਿਹਦੇ ਕੋਲੇ ਪਹੁੰਚਦੀ ਹੈ, ਜੋ ਇਸ ਬੰਦੇ ਦੀ ਭਾਲ ਕਰ ਸਕਦਾ, ਇਸ ਨੂੰ ਰੋਕ ਸਕਦਾ। ਵੇਖੋ, ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਵੀ ਇਹ ਬੰਦੇ ਫਰੋਡ ਕਰਦੇ ਆ, ਕਿਉਂਕਿ ਅੱਜ ਕੱਲ੍ਹ ਦੁਨੀਆ 'ਤੇ ਚੱਲੀ ਜਾਂਦਾ। ਪਰ ਮੈਨੂੰ ਇਤਰਾਜ਼ ਇਸ ਗੱਲ ਦਾ ਸਭ ਤੋਂ ਵੱਡਾ ਲੱਗਿਆ ਵੀ ਇਹ ਇੱਕ ਦਸਤਾਰ ਸਜਾ ਕੇ, ਦਾੜਾ ਸਾਹਿਬ ਰੱਖ ਕੇ ਅਤੇ ਲੋਕਾਂ ਨੂੰ ਭਰਾਵੇਂ 'ਚ ਪਾ ਰਹੇ ਆ ਵੀ ਅਸੀਂ, ਕਿਉਂਕਿ ਜਿੱਥੇ ਕੋਈ ਪੰਜਾਬੀ ਬੰਦੇ ਦਾ ਚਿਹਰਾ ਵੇਖ ਕੇ ਵਿਸ਼ਵਾਸ ਕਰ ਲੈਂਦੇ ਲੋਕ। ਸੋ ਮੈਂ ਨਹੀਂ ਚਾਹੁੰਦਾ ਵੀ ਕੋਈ ਬੰਦਾ ਇਹਦੇ I D, ਚਿਹਰਾ ਸਰਦਾਰ ਵੇਖ ਕੇ ਵੀ ਸਰਦਾਰ ਬੰਦਾ ਵਿਸ਼ਵਾਸ ਕਰਕੇ ਬੰਦਾ ਫਸ ਜੇ, ਤਾਂ ਕੱਲ੍ਹ ਨੂੰ ਪੰਜਾਬੀਆਂ ਤੋਂ ਵਿਸ਼ਵਾਸ ਉੱਠਣ ਵਾਲੀ ਗੱਲ ਆ। ਸੋ ਇਹ ਵੀਰ ਨੂੰ ਰੋਕਿਆ ਜਾਵੇ ਕਿਵੇਂ ਨਾ ਕਿਵੇਂ, ਜੇ ਕਿਸੇ ਕੋਲੇ ਕੋਈ ਹੈ ਤਾਂ। ਆਹ ਬੰਦਾ ਔਰ ਸਾਰੀਆਂ ਪੋਸਟਾਂ ਇਹਦੀਆਂ ਸਿਰਫ ਚਾਰ ਦਿਨ ਪਹਿਲਾਂ ਦੀਆਂ ਸਾਰੀਆਂ ਜਿੰਨੀਆਂ ਵੀ ਹੈ। ਇਹ ਥੱਲੇ ਇਹਨੇ ਕੁਛ ਕਾਗਜ਼ ਪੱਤਰ ਵੀ ਸ਼ੇਅਰ ਕੀਤੇ ਆ। ਇਹ ਮੈਂ ਐਵੇਂ ਕਹਾਂ, ਮੈਨੂੰ ਤਾਂ ਇਹਦੇ ਬਾਰੇ ਕੁਛ ਜ਼ਿਆਦਾ ਪਤਾ ਨਹੀਂ ਵੀ ਇਹ ਕੀ ਬਲਾ, ਬਸ ਇੰਨਾ ਮੈਂ ਸਮਝ ਗਿਆ ਵੀ ਬੰਦਾ ਫਰੋਡ ਹੈ। ਸੋ ਆਹ ਵੇਖੋ ਕਿਵੇਂ ਬੁਲਟ ਬਲਟ ਵੀ ਵਿਖਾਇਆ ਔਰ ਉਹਨੇ ਐਡਰੈਸ ਵਗੈਰਾ ਵੀ ਆਪਦਾ ਦੱਸਿਆ ਜਦੋਂ ਮੈਂ ਪੁੱਛਿਆ। ਅਤੇ ਔਰ ਸਭ ਤੋਂ ਸ਼ਰਮ ਵਾਲੀ ਗੱਲ ਇਹ ਹੈ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਪੰਜਾਬੀ ਬੰਦੇ ਦਾ ਰੂਪ ਧਾਰ ਕੇ, ਇੱਕ ਸਰਦਾਰ ਦਾ ਰੂਪ ਧਾਰ ਕੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰਤਾ। ਯਾਰ, ਕਮਾਲ ਹੀ ਹੋ ਗਈ ਜਮਾਂ। ਲੁੱਟੋ, ਦੁਨੀਆ ਲੁੱਟਣ ਖਾਣੋਂ ਪਈ ਹੈ, ਪਰ ਘੱਟੋ ਘੱਟ ਤੁਸੀਂ ਬਦਨਾਮ ਤਾਂ ਨਾ ਕਰੋ ਕਿਸੇ ਕੌਮ ਨੂੰ। ਸੋ ਵੀਰ, ਆਪਦੇ ਵਿਚਾਰ ਵੀ ਪੇਸ਼ ਕਰਿਓ ਅਤੇ ਬੰਦਿਆਂ ਦੀ ਪੜਤਾਲ ਵੀ ਕਰੋ ਤੁਸੀਂ ਵੀ ਇਹ ਕੌਣ ਆ, ਜੇ ਕੋਈ ਕਰ ਸਕਦਾ ਤਾਂ। ਬਾਕੀ ਜਿਸ ਤਰ੍ਹਾਂ ਪਹਿਲਾਂ ਕੈਨੇਡਾ ਅਮਰੀਕਾ 'ਚੋਂ ਕਾਲਾਂ ਆਉਂਦੀਆਂ ਸੀ, ਮੈਂ ਤੁਹਾਡਾ ਫਲਾਨਾ ਬੋਲਦਾ, ਫਲਾਨਾ ਬੋਲਦਾ, ਉਸੇ ਤਰ੍ਹਾਂ ਇਹ ਨਵਾਂ ਫਰੋਡ ਚੱਲ ਰਿਹਾ। ਜੇ ਕਿਸੇ ਦੀ ਸਕਰੀਨ 'ਤੇ ਆਹ ਬੰਦਾ ਕੰਟੈਕਟ ਕਰਨ ਦੀ ਕੋਸ਼ਿਸ਼ ਕਰੇ ਤਾਂ ਇਹਦੇ ਝਾਂਸੇ 'ਚ ਨਾ ਫਸਿਓ ਮੇਰਾ ਵੀਰ। ਧੰਨਵਾਦ ਜੀ।